ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਗੱਦੀ ਨਸਲ ਦੇ ਕਤੂਰੇ ਵਿਕਾਊ ਨੇ, ਏਰੀਆ ਮਲੇਰਕੋਟਲਾ। ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਦਾ ਖਾਸ ਪ੍ਰਬੰਧ ਹੈ ਜੀ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। 8289986005 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਦੀ ਨਸਲ ਦੇ ਕਤੂਰੇ ਨੇ ਜਿਹੜੇ ਮੰਗਵਾ ਸਕਦੇ ਹੋ ਜੀ। ਰੇਟ ਮੌਕੇ ਦੱਸਿਆ ਜਾਊਗਾ। ਇਸ ਨੰਬਰ ਤੇ ਸੰਪਰਕ ਕਰੋ ਤੇ ਕਤੂਰੇ ਖਰੀਦੋ। ਟਰਾਲਾ ਵਿਕਾਊ ਹੈ ਜੀ। ਟਰਾਲੇ ਦਾ ਸਾਈਜ਼ ਹੈ 21x7, 2025 model, plasma bed, deluxe hook, rate 3,78,000, area Jalandhar Hoshiarpur road, ਸ਼ਾਮ 84। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣਾ ਟਰਾਲਾ ਬਣਾਇਆ ਤੇ ਫੁੱਲ ਹੈਵੀ ਮਟੀਰੀਅਲ ਲੱਗਿਆ ਹੋਇਆ ਜੀ। 7973866162 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰਾਲਾ ਜਿਹੜਾ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇਹ ਵੀਰ ਨੇ ਜਲਦੀ ਤੋਂ ਜਲਦੀ ਟਰਾਲਾ ਜਿਹੜਾ ਸੇਲ ਕਰਨਾ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। KS ਤੂੜੀ ਵਾਲਾ ਰੀਪਰ ਵਿਕਾਊ ਆ, 2014 ਮਾਡਲ, 95,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਭਵਾਨੀਗੜ੍ਹ। ਓਕੇ ਕੰਡੀਸ਼ਨ ਦਾ ਤੁਸੀਂ ਦੇਖ ਸਕਦੇ ਹੋ। 94654 17537 ਇਸ ਨੰਬਰ ਤੇ ਫੋਨ ਕਰਕੇ KS ਤੂੜੀ ਵਾਲਾ ਰੀਪਰ 2014 ਮਾਡਲ 95,000 ਚ ਖਰੀਦ ਸਕਦੇ ਹੋ। ਟਾਟਾ ਏਸ ਛੋਟਾ ਹਾਥੀ ਵਿਕਾਊ ਆ, 2012 ਮਾਡਲ, ਰੇਟ 88,000, ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਖਰੀਦਣ ਵਾਸਤੇ ਨੰਬਰ ਨੋਟ ਕਰ ਲਓ ਜੀ, 94631 57315। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਟਾ ਏਸ ਛੋਟਾ ਹਾਥੀ 88,000 ਦੇ ਵਿੱਚ ਖਰੀਦ ਸਕਦੇ ਹੋ। ਝੋਟੀ ਵਿਕਾਊ ਹੈ ਜੀ, ਸੂਣ ਵਾਲੀ ਹੈ, ਘਰੇ ਰੱਖਣ ਲਈ ਬਹੁਤ ਵਧੀਆ ਹੈਗੀ। ਜੇਕਰ ਕਿਸੇ ਵੀਰ ਨੇ ਇਹ ਝੋਟੀ ਨੂੰ ਘਰੇ ਰੱਖਣਾ ਹੋਵੇ ਨਾ ਜੀ, ਬਹੁਤ ਵਧੀਆ ਠੰਡੀ ਸੀਲ ਝੋਟੀ ਹੈਗੀ ਤੇ 20 ਕਿਲੋ ਪਲੱਸ ਦੁੱਧ ਹੈ ਜੀ। 2.5 ਲੱਖ ਰੁਪਏ ਰੇਟ ਮੰਗਿਆ। ਏਰੀਆ ਜੀ ਸਾਫੀਦੋਨ ਜੀਂਦ। 70824 42 ਪੂਰਾ 500 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਕਰ ਲਿਓ ਤਾਂ ਕਿ ਇਸ ਤਰ੍ਹਾਂ ਦੇ ਹੋਰ ਵੀ ਤੁਹਾਨੂੰ ਵੀਡੀਓ ਵੇਖਣ ਨੂੰ ਮਿਲ ਸਕੇ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਫੁੱਲ ਸਕਰੀਨ ਦੀ ਵੀਡੀਓ ਤੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚਲਾ ਦਿੱਤੀ ਜਾਊਗੀ ਜੀ। ਨੰਬਰ ਜਿਹੜਾ ਵੀਡੀਓ ਦੇ ਵਿੱਚ ਹਮੇਸ਼ਾ ਥੱਲੇ ਚੱਲਦਾ ਰਹਿੰਦਾ ਵੀਡੀਓ ਦੇ, ਤੁਸੀਂ ਉਸ ਨੰਬਰ ਤੇ ਕਿਸੇ ਵੀ ਪ੍ਰਕਾਰ ਦੀ ਐਡ ਜਿਹੜੀ ਕਰਵਾ ਸਕਦੇ ਹੋ। ਬਲਕਾਰ ਕੰਬਾਈਨ ਵਿਕਾਊ ਹੈ ਜੀ, 2008 ਮਾਡਲ, ਏਰੀਆ ਮਲੇਰਕੋਟਲਾ, SMS ਲੱਗਿਆ ਜੀ। 2,75,000 ਰੁਪਏ ਰੇਟ ਰੱਖੇ ਗਏ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਨਾਲ ਤੁਸੀਂ ਕੰਡੀਸ਼ਨ ਨੂੰ ਘਰ ਬੈਠੇ ਹੀ ਦੇਖ ਸਕਦੇ ਹੋ ਜੀ। ਬਲਕਾਰ ਕੰਬਾਈਨ ਹੈ, 275 ਰੇਟ ਮੰਗਿਆ, 8 ਮਾਡਲ ਹੈ, ਮਲੇਰਕੋਟਲਾ ਏਰੀਆ ਦੇ ਵਿੱਚ ਖੜੀ ਹੈ, SMS ਲੱਗਿਆ ਜੀ। 9463700121 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਹੁਣ ਤੱਕ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਪਹਿਲਾਂ ਵੀਡੀਓ ਵਾਂਗੂ ਬਹੁਤ ਸਾਰਾ ਮਾਣ ਤੇ ਦਿਓਗੇ, ਸਤਿਕਾਰ ਦਿਓਗੇ ਕਿ ਵੀਡੀਓ ਸ਼ੇਅਰ ਕਰੋਗੇ ਤੇ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋਗੇ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜਿੰਨੀਆਂ ਵੀ ਆਪਣੇ ਕੋਲੇ ਵਿਕਾਊ ਚੀਜ਼ਾਂ ਆਉਂਦੀਆਂ ਨੇ, ਉਹ ਸੇਲ ਹੋ ਸਕਦੀਆਂ ਨੇ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਜ਼ਰੂਰ ਦੱਸਣ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਤੁਸੀਂ ਚੈਨਲ ਦੇ ਨਾਲ ਜੁੜੇ ਆ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਛੋਟਾ ਹਾਥੀ ਵਿਕਾਊ ਆ, ਲਾਸਟ ਮਾਡਲ 2013, ਟਾਇਰ ਨਵੇਂ, ਦੇਸੀ ਬਾਡੀ, ਲੁਧਿਆਣਾ ਨੰਬਰ, ਚੰਬਲ ਏਰੀਆ। ਰੇਟ ਹੈ ਜੀ 1,65,000, 1,65,000 ਰੇਟ ਮੰਗਿਆ, ਲੁਧਿਆਣਾ ਨੰਬਰ ਹੈ 62844 47813। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੋਟਾ ਹਾਥੀ ਹੈ ਜਿਹੜਾ 1,65,000 ਚ ਖਰੀਦ ਸਕਦੇ ਹੋ। ਸੋਨਾਲੀਕਾ 60 RX Sikandar tractor ਵਿਕਾਊ ਆ, ਮਾਰਕੇ 18 ਦੀ, ਕਾਪੀ 2019 ਦੀ ਹੈ, ਫਸਟ ਓਨਰ, ਏਰੀਆ ਫਗਵਾੜਾ ਨੇੜੇ ਜਲੰਧਰ। 445 ਰੇਟ ਹੈ ਜੀ। 76968 41281, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। 10 ਕਿੱਲੇ 2 ਕਨਾਲਾਂ ਜ਼ਮੀਨ ਵਿਕਾਊ ਆ, ਮੋਟਰ ਤੇ ਨਹਿਰ ਦਾ ਪਾਣੀ, ਨਹਿਰ ਦਾ ਪਾਣੀ 3 ਘੰਟੇ ਹੈ ਜੀ, ਮੋਟਰ ਲੱਗੀ ਹੋਈ ਹੈ। ਏਰੀਆ ਬਠਿੰਡਾ, ਸ਼ਹਿਰ ਤੋਂ 10 ਕਿਲੋਮੀਟਰ, ਲਿੰਕ ਰੋਡ ਤੋਂ 2 ਕਿੱਲੇ ਪਿੱਛੇ ਹਟਵੀਂ ਹੈ, ਮਲੋਟ ਗੰਗਾਨਗਰ ਹਾਈਵੇ ਤੋਂ 2 ਕਿਲੋਮੀਟਰ। ਇੱਕ ਨੰਬਰ ਦੀ ਜ਼ਮੀਨ ਹੈ, ਠੇਕਾ 80,000 ਆਉਂਦਾ ਜੀ ਤੇ ਰੇਟ 80 ਲੱਖ ਕਿੱਲੇ ਦਾ, 80 ਲੱਖ ਰੁਪਇਆ ਕਿੱਲੇ ਦਾ ਰੇਟ ਹੈ ਜੀ। 10 ਕਿੱਲੇ 2 ਕਨਾਲਾਂ ਜ਼ਮੀਨ ਹੈ, ਏਰੀਆ ਬਠਿੰਡਾ, ਬਠਿੰਡੇ ਸ਼ਹਿਰ ਦੀ ਜ਼ਮੀਨ ਹੈ। ਜੇ ਕਿਸੇ ਨੇ ਖਰੀਦਣੀ ਹੋਵੇ, ਸ਼ਹਿਰ ਤੋਂ 10 ਕਿਲੋਮੀਟਰ, ਲਿੰਕ ਰੋਡ ਤੋਂ 2 ਕਿੱਲੇ ਪਿੱਛੇ ਹਟਵੀਂ, ਮਲੋਟ ਗੰਗਾਨਗਰ ਹਾਈਵੇ ਤੋਂ 2 ਕਿਲੋਮੀਟਰ ਹੈ ਜੀ। ਇੱਕ ਨੰਬਰ ਦੀ ਜ਼ਮੀਨ ਹੈ, ਵਧੀਆ ਸਾਫ਼ ਨੰਬਰ ਨੇ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਰੌਲਾ ਨਹੀਂ ਹੈਗਾ ਤੇ ਤੁਸੀਂ ਜਾ ਕੇ ਮਾਲਕਾਂ ਨਾਲ ਗੱਲ ਕਰ ਸਕਦੇ ਹੋ ਜੀ। 80 ਲੱਖ ਰੁਪਏ ਕਿੱਲੇ ਰੇਟ ਰੱਖਿਆ ਗਿਆ, ਜਿਹੜਾ ਠੇਕਾ ਆਉਂਦਾ 80,000। 75891 66691, 75891 66691, ਇਸ ਨੰਬਰ ਤੇ ਫੋਨ ਕਰਕੇ 10 ਕਿਲੇ 2 ਕਨਾਲਾਂ ਜ਼ਮੀਨ ਤੁਸੀਂ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇ ਲਈ ਇੰਨਾ ਹੀ, ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ, ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।